1 ਜਨਵਰੀ 2024 ਦੇਰ ਰਾਤ ਤੋਂ ਪੂਰੇ ਭਾਰਤ ਦੇ ਵਿੱਚ ਜਿਹੜੇ ਟਰੱਕ ਆਪਰੇਟਰਸ, ਬੱਸ ਆਪਰੇਟਰ ਤੇ ਨਾਲ ਉਹਨਾਂ ਦੇ ਜਿਹੜੇ ਲੌਰੀ ਡਰਾਈਵਰਸ ਆ, ਉਹਨਾਂ ਨੇ ਹੜਤਾਲ ਕਰ ਦਿੱਤੀ ਹੈ। ਉਹਨਾਂ ਦੀ ਹੜਤਾਲ ਦਾ ਕਾਰਨ ਇਹ ਹੈ ਕਿ ਭਾਰਤ ਦੇ ਵਿੱਚ ਜਿਹੜੇ ਦਸੰਬਰ ਮਹੀਨੇ ਦੇ ਵਿੱਚ ਨਵੇਂ ਕਾਨੂੰਨ ਇੰਟਰੋਡਿਊਸ ਕੀਤੇ ਗਏ ਜਾਂ ਜਿਨ੍ਹਾਂ ਕਾਨੂੰਨਾਂ ਦੇ ਵਿੱਚ ਤਬਦੀਲੀ ਕੀਤੀ ਗਈ, ਉਹਦਾ ਇਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਹਿੱਟ ਐਂਡ ਰਨ ਕਾਨੂੰਨ ਜਿਹੜਾ, ਜਿਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਗੱਡੀ ਚਾਲਕ ਹੁੰਦਾ, ਉਹ ਜਦੋਂ ਕਿਸੇ ਨੂੰ ਹਿੱਟ ਕਰਦਾ, ਉਹਦੀ ਗੱਡੀ ਕਿਸੇ ਨਾਲ ਟਕਰਾਉਂਦੀ ਆ, ਬੰਦਾ ਡਿੱਗ ਜਾਂਦਾ, ਤਾਂ 50,000 ਭਾਰਤ ਦੇ ਵਿੱਚ ਅਜਿਹੇ ਕੇਸ ਹੁੰਦੇ ਆ ਜਿਨ੍ਹਾਂ ਵਿੱਚ ਜਿਹੜੇ ਡਰਾਈਵਰ ਆ ਉਹ ਉੱਥੋਂ ਫਰਾਰ ਹੋ ਜਾਂਦੇ ਆ। ਔਰ ਸਰਕਾਰ ਦਾ ਇਹ ਮੰਨਣਾ, ਉਹਨਾਂ ਦਾ ਇਹ ਤਰਕ ਹੈ ਕਿ ਉਹ ਬੰਦੇ ਬਚਾਏ ਜਾ ਸਕਦੇ ਆ ਅਗਰ ਇਹ ਗੱਡੀ ਭਜਾ ਕੇ ਉੱਥੋਂ ਨਾ ਲਿਜਾਣ, ਫੌਰੀ ਤੌਰ ਤੇ ਉਹਨਾਂ ਨੂੰ ਇਹ ਕਿਸੇ ਹਸਪੀਟਲ 'ਚ ਲੈ ਜਾਣ। ਹੁਣ ਇਹਦੇ ਵਿਰੋਧ ਦਾ ਕਾਰਨ ਡਰਾਈਵਰਾਂ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਜੇਕਰ ਇਦਾਂ ਦਾ ਕੋਈ ਮਾਮਲਾ ਸਾਹਮਣੇ ਆ ਜਾਂਦਾ, ਕਿਉਂਕਿ ਡਰਾਈਵਰ ਇਹ ਕਹਿੰਦੇ ਆ ਵੀ ਅਸੀਂ ਸੜਕ ਦੇ ਉੱਤੇ ਕਿਸੇ ਨੂੰ ਜਾਣ ਬੁੱਝ ਕੇ ਨਹੀਂ ਮਾਰਦੇ, ਅਚਾਨਕ ਕਿਸੇ ਵੇਲੇ ਕੋਈ ਬੰਦਾ ਜਿਹੜਾ ਉਹ ਰੋਡ ਕ੍ਰਾਸ ਕਰਦਾ ਜਿੱਥੇ ਕਿ ਜ਼ੈਬਰਾ ਕ੍ਰਾਸਿੰਗ ਵੀ ਨਹੀਂ ਹੁੰਦੀ, ਕਿਸੇ ਵੇਲੇ ਕੋਈ ਤੁਰਦਾ ਤੁਰਦਾ ਸੜਕ ਤੇ ਆ ਜਾਂਦਾ, ਗੱਡੀ ਦੀ ਰਫ਼ਤਾਰ ਬਹੁਤ ਜ਼ਿਆਦਾ ਹੁੰਦੀ, ਹਾਈਵੇ ਦੇ ਉੱਤੇ ਗੱਡੀ ਹੁੰਦੀ ਹੈ। ਹੁਣ ਅਜਿਹੇ ਵਿੱਚ ਜੇ ਡਰਾਈਵਰਸ ਕਹਿੰਦੇ ਆ ਵੀ ਹਾਦਸਾ ਵਾਪਰ ਜਾਵੇ ਤਾਂ ਲੋਕ ਸਾਨੂੰ ਕੁੱਟ-ਕੁੱਟ ਕੇ ਮਾਰ ਦਿੰਦੇ, ਸਾਡੀ ਮਜਬੂਰੀ ਹੁੰਦੀ ਆ ਉੱਥੋਂ ਗੱਡੀ ਭਜਾਉਣਾ। ਪਹਿਲਾਂ ਇਸ ਕੇਸ ਦੇ ਵਿੱਚ 2 ਸਾਲ ਦੀ ਸਜ਼ਾ ਸੀਗੀ ਤੇ ਜ਼ਮਾਨਤ ਵੀ ਹੋ ਜਾਂਦੀ ਸੀ, ਪਰ ਹੁਣ ਜਿਹੜੇ ਕਾਨੂੰਨ ਤਬਦੀਲ ਕੀਤੇ ਗਏ ਆ ਇਹਦੇ ਵਿੱਚ 10 ਸਾਲ ਦੀ ਸਜ਼ਾ ਅਗਰ ਉਸ ਸ਼ਖਸ ਦੀ ਮੌਤ ਹੋ ਜਾਂਦੀ ਹੈ ਤੇ ਨਾਲ ਜੁਰਮਾਨਾ, ਔਰ ਅਗਰ ਉਹ ਗੰਭੀਰ ਰੂਪ ਨਾਲ ਜ਼ਖਮੀ ਹੁੰਦਾ ਉਹ ਤਾਂ ਵੀ 7 ਸਾਲ ਦੀ ਜਿਹੜੀ ਸਜ਼ਾ ਉਹ ਰੱਖੀ ਜਾਂਦੀ ਹੈ। ਹੁਣ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਕਿ ਡਰਾਈਵਰਸ ਦੀ ਇਹ ਮੰਗ ਠੀਕ ਹੈ, ਇਹ ਉਹਨਾਂ ਦਾ ਕਹਿਣਾ ਜਾਇਜ਼ ਹੈ ਵੀ ਸੜਕ ਦੇ ਉੱਤੇ ਕੋਈ ਜਾਣਬੁੱਝ ਕੇ ਜੇ ਆ ਜਾਵੇ, ਕਿਉਂਕਿ ਇਹ ਕਿਸੇ ਨੂੰ ਮਾਰਨ ਵਾਸਤੇ ਤਾਂ ਘਰੋਂ ਨਿਕਲਦੇ ਨਹੀਂ, ਪਰ ਨਾਲ ਦੀ ਨਾਲ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜੇ ਹਾਈਵੇਜ਼ ਦੇ ਨਾਲ ਲਿੰਕ ਰੋਡ ਲੱਗਦੇ ਆ ਉਹਨਾਂ ਤੇ ਕੋਈ ਅਜਿਹਾ ਸਿਸਟਮ ਜਾਂ ਅਜਿਹੀ ਕੋਈ ਬੈਰੀਗੇਟਿੰਗ ਕੀਤੀ ਜਾਵੇ ਜਿਹਦੇ ਨਾਲ ਜਿਹੜਾ ਕੋਈ ਪੈਦਲ ਚੱਲਣ ਵਾਲਾ ਵਿਅਕਤੀ ਆ ਉਹ ਹਾਈਵੇ ਤੇ ਨਾ ਆਵੇ, ਉਹ ਸਲਿੱਪ ਰੋਡ ਦੇ ਉੱਤੇ ਰਵੇ, ਕਿਉਂਕਿ ਸਲਿੱਪ ਰੋਡਸ ਜਿਹੜੀਆਂ ਹਾਈਵੇਜ਼ ਦੇ ਨਾਲ ਬਣੀਆਂ ਹੋਈਆਂ ਨੇ ਉਹਨਾਂ ਉੱਤੇ ਵੀ ਗੱਡੀਆਂ ਮੋਟਰਸਾਈਕਲ ਜਿਹੜੇ ਆ, ਈਵਨ ਕਿ ਰੋਂਗ ਸਾਈਡ ਵੀ ਲੋਕ ਭਜਾਉਂਦੇ ਆ, ਉਹਨਾਂ ਨੂੰ ਵੀ ਰੋਕਣਾ ਚਾਹੀਦਾ। ਹੁਣ ਜਦੋਂ ਸਾਰੇ ਡਰਾਈਵਰ ਆਪਰੇਟਰਸ ਨੇ ਕੱਲ ਦੇਰ ਰਾਤ ਤੋਂ ਹੜਤਾਲ ਕੀਤੀ ਹੈ ਤਾਂ ਉਹਦਾ ਅਸਰ ਪੈਟਰੋਲ ਪੰਪ ਤੇ ਦੇਖਣ ਨੂੰ ਮਿਲਿਆ ਅੱਜ। ਹੁਣ ਇੱਥੇ ਵੀ ਲੜਾਈ ਹੋ ਰਹੀ ਹੈ, ਲੜਾਈ ਤਾਂ ਹੋ ਹੀ ਰਹੀ ਹੈ, ਚਾਹੇ ਕਾਨੂੰਨ ਦੇ ਵਿਰੋਧ 'ਚ ਹੋ ਰਹੀ ਹੈ, ਚਾਹੇ ਜਿਸ ਕਰਕੇ ਕਾਨੂੰਨ ਬਣਾਇਆ ਗਿਆ ਉਹਦੇ ਕਰਕੇ ਹੋ ਰਹੀ ਹੈ, ਦੇਸ਼ ਦੇ ਵਿੱਚ ਲੜਾਈ ਤਾਂ ਫੇਰ ਹੋ ਰਹੀ ਹੈ। ਕਿੰਨੀਆਂ ਖਬਰਾਂ ਅਸੀਂ ਦੇਖ ਰਹੇ ਹਾਂ ਕਿ ਪੈਟਰੋਲ ਪੰਪ ਦੇ ਉੱਤੇ ਪੈਟਰੋਲ ਨੂੰ ਲੈ ਕੇ ਲੜਾਈ ਸ਼ੁਰੂ ਹੋ ਗਈ, ਲੋਕ ਹੱਥੋਂ ਪਾਈ ਹੋ ਰਹੇ ਆ।
ਪਰ ਇਹਦੇ ਵਿੱਚ ਡਰਾਈਵਰ ਠੀਕ ਹੈ, ਉਹ ਇਹ ਗੱਲ ਕਹਿੰਦੇ ਆ ਵੀ ਅਸੀਂ ਕਿਸੇ ਨੂੰ ਘਰੋਂ ਮਾਰਨ ਨਹੀਂ ਨਿਕਲਦੇ, ਪਰ ਉਹ ਉਸ ਬੰਦੇ ਨੂੰ ਜਿਹਦੇ ਨਾਲ ਅਜਿਹਾ ਹਾਦਸਾ ਵਾਪਰ ਜਾਂਦਾ, ਉਹਨੂੰ ਚੁੱਕ ਕੇ ਹਸਪੀਟਲ ਵੀ ਭਰਤੀ ਕਰਾ ਸਕਦੇ ਆ। ਉਹ ਜ਼ਰੂਰੀ ਨਹੀਂ ਕਿ ਉੱਥੋਂ ਭੱਜ ਹੀ ਜਾਣ ਗੱਡੀ ਲੈ ਕੇ, ਜਿਹਦੇ ਤਹਿਤ ਫਿਰ ਉਹਨਾਂ ਦੇ ਉੱਤੇ ਕੇਸ ਬਣੇ ਤੇ ਉਹਨਾਂ ਨੂੰ ਹੁਣ ਨਵੇਂ ਕਾਨੂੰਨ ਦੇ ਤਹਿਤ 10 ਸਾਲ ਦੀ ਸਜ਼ਾ ਹੋਵੇ। ਉਹ ਉੱਥੇ ਰੁਕ ਸਕਦੇ ਆ, ਉਹ ਉੱਥੇ ਲੋਕਾਂ ਨੂੰ ਸਮਝਾ ਸਕਦੇ ਆ ਕਿ ਭਾਈ ਇਹ ਹਾਈਵੇ ਆ, ਇਹਦੇ ਉੱਤੇ ਪੈਦਲ ਜਿਹੜਾ ਚੱਲਣਾ ਉਹ ਉਹਦੇ ਵਾਸਤੇ ਅਲੱਗਾ ਥਾਂ ਬਣੀ, ਬਿਲਕੁਲ ਸੜਕ ਦੇ ਕੰਢੇ ਕੰਢੇ ਚੱਲਣਾ ਚਾਹੀਦਾ। ਬਹੁਤ ਕੇਸਾਂ 'ਚ ਅਸੀਂ ਦੇਖਦੇ ਹਾਂ ਹਾਈਵੇਜ਼ ਦੇ ਉੱਪਰ ਲੋਕ ਜਿਹੜੇ ਆਲਾ ਦੁਆਲਾ ਦੇਖੇ ਬਿਨਾਂ ਹੀ ਰੋਡ ਕ੍ਰਾਸ ਕਰ ਲੈਂਦੇ ਆ, ਉਸ ਦੌਰਾਨ ਵੀ ਹਾਦਸਾ ਵਾਪਰ ਜਾਂਦਾ। ਪਰ ਟਰੱਕ ਡਰਾਈਵਰਸ ਜਿਹੜੇ ਆ ਉਹ ਹੁਣ ਇਸ ਗੱਲ ਤੋਂ ਖਫਾ ਨੇ, ਚਿੰਤਿਤ ਨੇ ਵੀ ਜਿੱਥੇ ਅਸੀਂ ਕਿਸੇ ਨੂੰ ਜਾਣਬੁੱਝ ਕੇ ਨਹੀਂ ਮਾਰਨਾ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਕਿ ਕੋਈ ਬੰਦਾ ਸਾਡੀ ਗੱਡੀ ਥੱਲੇ ਆਵੇ, ਅਸੀਂ ਵੀ ਆਪਣੇ ਘਰਾਂ ਨੂੰ ਜਿਹੜਾ ਉਹ ਸੁੱਖੀ ਸਾਂਦੀ ਮੁੜਨਾ ਚਾਹੁੰਦੇ ਆ, ਪਰ ਸਾਡੀ ਮਜਬੂਰੀ ਹੋ ਜਾਂਦੀ ਆ ਕਿ ਲੋਕ ਸਾਨੂੰ ਮਾਰਨ ਪੈਂਦੇ ਆ, ਸਾਨੂੰ ਕੁੱਟ-ਕੁੱਟ ਕੇ ਮਾਰ ਤੱਕ ਦਿੰਦੇ ਆ ਕਿਸੇ ਹਾਲਾਤਾਂ ਦੇ ਵਿੱਚ। ਤਾਂ ਇੱਥੇ ਸਰਕਾਰਾਂ ਨੂੰ ਚਾਹੀਦਾ ਕਿ ਸੜਕਾਂ ਦੇ ਉੱਤੇ ਵੀ ਅਜਿਹੀ ਵਿਵਸਥਾ ਕੀਤੀ ਜਾਵੇ ਪੈਦਲ ਚੱਲਣ ਵਾਲਿਆਂ ਵਾਸਤੇ, ਔਰ ਉਹਨਾਂ ਲੋਕਾਂ ਦੇ ਵਾਸਤੇ ਵੀ ਕੋਈ ਰੋਡ ਕ੍ਰਾਸ ਕਰਨ ਲਈ ਜਿਹੜੇ ਆ ਉਹ ਪੁਆਇੰਟ ਬਣਾਏ ਜਾਣ ਜਾਂ ਓਵਰ ਬ੍ਰਿਜ ਬਣਾਏ ਜਾਣ ਕਿ ਤਾਂ ਜੋ ਲੋਕ ਜਿਹੜੇ ਆ ਉਹ ਸੜਕਾਂ ਤੇ ਨਾ ਆਉਣ। ਕਿਉਂਕਿ ਹੁਣ ਇਹ ਜਿਹੜੀ ਹੜਤਾਲ ਹੈ ਇਹਦਾ ਅਸਰ ਹਾਲੇ ਤਾਂ ਪੈਟਰੋਲ ਪੰਪ ਤੇ ਦੇਖਣ ਨੂੰ ਮਿਲਿਆ, ਸ਼ਾਮ ਤੱਕ ਜਾਂ ਕੱਲ੍ਹ ਤੱਕ ਜਿਹੜਾ ਸਬਜ਼ੀ ਜਾਂ ਹੋਰ ਸਮਾਨ ਜਿਹੜਾ ਯੂਟਿਲਿਟੀ ਦਾ ਉਹ ਵੀ ਨਹੀਂ ਆਉਣਾ। ਇਹ ਤਾਂ ਲੜਾਈਆਂ ਹੁਣ ਫਿਰ ਦੁਕਾਨਾਂ ਤੇ ਵੀ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਹ ਤਾਂ ਤਕਰੀਬਨ ਉਸੇ ਤਰ੍ਹਾਂ ਦੇ ਹਾਲਾਤ ਬਣ ਜਾਣਗੇ ਜੇ ਇਹ ਹੜਤਾਲ 3 ਦਿਨ ਚੱਲ ਗਈ, ਜਿੱਦਾਂ ਕਰੋਨਾ 'ਚ ਹੋਇਆ ਸੀ, ਜਿੱਦਾਂ ਲੋਕਾਂ ਨੇ ਵੱਧ ਤੋਂ ਵੱਧ ਸਮਾਨ ਜਿਹੜਾ ਉਹ ਖਰੀਦਣਾ ਸ਼ੁਰੂ ਕਰ ਦਿੱਤਾ ਸੀਗਾ। ਖੈਰ, ਇਹ ਜਿਹੜੇ ਕਾਨੂੰਨ ਬਦਲੇ ਗਏ ਆ ਇਹਦੇ ਵਿੱਚ ਸਰਕਾਰ ਦਾ ਅੰਕੜਾ ਜਿਹੜਾ ਉਹ ਇਹ ਹੈ ਕਿ 50,000 ਲੋਕ ਜਿਹੜੇ ਆ ਹਰ ਸਾਲ ਆਪਣੀ ਜਾਨ ਗੁਆ ਬੈਠਦੇ ਆ ਇੱਦਾਂ ਹਾਦਸਿਆਂ ਦੇ ਵਿੱਚ, ਜਿੱਥੋਂ ਡਰਾਈਵਰ ਜਿਹੜੇ ਫਰਾਰ ਹੋ ਜਾਂਦੇ, ਫਿਰ ਉਹਨਾਂ ਨੂੰ ਲੱਭਣਾ ਪੈਂਦਾ, ਫਿਰ ਸਜ਼ਾ ਹੁੰਦੀ। ਔਰ ਪਹਿਲਾਂ ਇਸ ਮਾਮਲੇ ਦੇ ਵਿੱਚ 2 ਸਾਲ ਦੀ ਸਜ਼ਾ ਹੁੰਦੀ ਸੀ ਔਰ ਜ਼ਮਾਨਤ ਹੋ ਜਾਂਦੀ ਸੀ, ਪਰ ਹੁਣ 10 ਸਾਲ ਦੀ ਸਜ਼ਾ ਅਗਰ ਮੌਤ ਹੋ ਜਾਂਦੀ ਆ ਔਰ ਅਗਰ ਜ਼ਖਮੀ ਜਿਹੜਾ ਉਹਦੀ ਜ਼ਿੰਦਗੀ ਬਚ ਜਾਂਦੀ ਹੈ ਕੁਦਰਤ ਦੀ ਮਿਹਰ ਨਾਲ, ਪਰਮਾਤਮਾ ਦੀ ਕਿਰਪਾ ਨਾਲ, ਔਰ ਉਹ ਜਿਹੜਾ ਉਹ ਮੁਕੱਦਮਾ ਦਰਜ ਕਰਾਉਂਦਾ ਤਾਂ ਡਰਾਈਵਰ ਦੇ ਖਿਲਾਫ 7 ਸਾਲ ਦੀ ਸਜ਼ਾ ਹੋਏਗੀ ਤੇ ਨਾਲ ਉਹਨੂੰ ਜੁਰਮਾਨਾ ਵੀ ਹੋਏਗਾ।
Subscribe to One India channel and never miss an update.